ਲਾਇਨ ਕਲੱਬ ਗ੍ਰੇਟਰ ਵੱਲੋਂ ਅੱਜ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਪਟੇਲ ਹਸਪੀਟਲ ਜਲੰਧਰ ਦੇ ਸਹਿਯੋਗ ਦੇ ਨਾਲ। ਇੱਕ ਵਧੀਆ ਉਪਰਾਲਾ, ਵਧੀਆ ਕੰਮ ਕਰਦੇ ਨੇ ਲਾਇਨ ਗ੍ਰੇਟਰ ਵਾਲੇ, ਜਿਹੜੇ ਹਰ ਟਾਈਮ ਮੌਕੇ ਬਮੌਕੇ ਜਿਹੜੇ ਆ ਕੈਂਪ ਇਦਾਂ ਦੇ ਲਾਉਂਦੇ ਨੇ, ਚਾਹੇ ਅੱਖਾਂ ਦਾ ਕੈਂਪ ਹੋਵੇ, ਚਾਹੇ ਮੈਡੀਕਲ ਕੈਂਪ ਹੋਵੇ। ਅੱਜ ਇਹ ਮੈਡੀਕਲ ਕੈਂਪ ਲੱਗਾ ਆ। ਅੱਜ ਦੇ ਮੁੱਖ ਮਹਿਮਾਨ ਤਾਂ ਨਹੀਂ ਮੈਂ ਕਹਾਂਗਾ, ਸਾਡੇ ਸ਼ਹਿਰ ਦੀ ਜਾਨ ਹੀ ਹੈ। ਸਰ, ਸਭ ਤੋਂ ਪਹਿਲੇ ਸਵਾਗਤ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਬਹੁਤ ਬਹੁਤ ਧੰਨਵਾਦ ਜੀ, ਔਰ ਏਕਤਾ ਲਹਿਰ ਦੇ ਤਮਾਮ ਦਰਸ਼ਕਾਂ ਦਾ, ਵਿਊਅਰਸ ਦਾ ਮੈਂ ਬਹੁਤ ਸਵਾਗਤ ਕਰਦਾ। ਔਰ ਤੁਸੀਂ ਬਿਲਕੁਲ ਵਾਜ਼ਿਬ ਫਰਮਾਇਆ ਕਿ ਮੈਂ ਮੁੱਖ ਮਹਿਮਾਨ ਨਹੀਂ ਹਾਂ, ਮੁੱਖ ਸੇਵਕ ਹੀ ਹਾਂ, ਕਿਉਂਕਿ ਮੇਰੇ ਵਿਹੜੇ ਲੱਗ ਰਿਹਾ ਕੈਂਪ ਔਰ ਲਾਇਨਸ ਕਲੱਬ ਨਕੋਦਰ ਗ੍ਰੇਟਰ ਦੇ ਨਾਲ ਡੀਏਵੀ ਕਾਲਜ ਜਿਹੜਾ ਨਕੋਦਰ ਹੈ, ਉਹਦਾ ਬਹੁਤ ਇੱਕ ਆਤਮੀਅਤਾ ਵਾਲਾ ਰਿਸ਼ਤਾ ਹੈ। ਕੋਈ ਵੀ ਇਹਨਾਂ ਦਾ ਸੋਸ਼ਲ ਵੈਲਫੇਅਰ ਦਾ ਪ੍ਰੋਜੈਕਟ ਹੁੰਦਾ ਹੈ, ਇਹਨਾਂ ਦੀ ਵੀ ਤਾਂਘ ਹੁੰਦੀ ਹੈ ਡੀਏਵੀ ਕਾਲਜ ਦੇ ਵਿਹੜੇ ਲਾਈਏ। ਸਾਨੂੰ ਵੀ ਚਾਅ ਚੜ੍ਹਦਾ ਹੈ ਕਿ ਜਿਹੜੇ ਸ਼ਹਿਰ ਦੇ ਪ੍ਰਮੁੱਖ ਬੰਦੇ ਨੇ, ਉਹ ਜਦ ਸਮਾਜ ਸੇਵਾ ਵਾਸਤੇ ਆਪਣਾ ਕੋਈ ਯੋਗਦਾਨ ਪਾ ਰਹੇ, ਤਾਂ ਅਸੀਂ ਵੀ ਜਿਸ ਵੀ ਤਰੀਕੇ ਨਾਲ ਹੋ ਸਕੇ ਆਪਣੇ ਤੁਲਫਲ ਜਿਹੜਾ ਪਾਈਏ।
ਜੀ, ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਜੀ?
ਅੱਜ ਬਹੁਤ ਵਧੀਆ ਸਹਿਯੋਗ ਹੈ ਜੀ। ਮੈਂ ਦੇਖਿਆ ਕਿ ਸਵੇਰੇ 10 ਵਜੇ ਦਾ ਟਾਈਮ ਸੀਗਾ, ਲੇਕਿਨ 9 ਵਜੇ ਤੋਂ ਪਹਿਲਾਂ ਹੀ ਲੋਕਾਂ ਨੇ ਇੱਥੇ ਆਉਣਾ ਸ਼ੁਰੂ ਕਰਤਾ ਸੀਗਾ। ਸਾਡੇ ਜਿਹੜੇ ਕੁਛ ਐਨਐਸਐਸ ਦੇ ਵਲੰਟੀਅਰਸ ਜਿਹੜੇ ਡਿਊਟੀ ਅਸੀਂ 9:30 ਵਜੇ ਲਾਏ ਸੀ, ਉਹਨਾਂ ਆਉਣ ਤੋਂ ਪਹਿਲਾਂ ਲੋਕਾਂ ਦਾ ਇੱਥੇ ਜਮਾਵੜਾ ਲੱਗਿਆ ਹੋਇਆ ਸੀ। ਔਰ ਮੈਂ ਲੋਕਾਂ ਨੂੰ ਪਰਸਨਲੀ ਮਿਲਿਆ। ਨਕੋਦਰ ਤੋਂ ਇਲਾਵਾ ਵੀ ਲਾਗੇ ਦੇ ਜਿਹੜੇ ਇਲਾਕੇ ਨੇ, ਉੱਥੋਂ ਵੀ ਬਹੁਤ ਸਾਰੇ ਲੋਕ ਆ ਰਹੇ ਨੇ ਔਰ ਪਟੇਲ ਹਸਪੀਟਲ ਦੇ ਨਾਲ ਜਿਹੜਾ ਟਾਈ ਅਪ ਕੀਤਾ, ਉਹਨਾਂ ਦੀ ਸੇਵਾਵਾਂ ਦਾ ਨਾ ਕੇਵਲ ਚੈੱਕਅਪ, ਕੁਝ ਟੈਸਟ ਵੀ ਔਰ ਪਲੱਸ ਜਿਹੜੀਆਂ ਦਵਾਈਆਂ ਵੀ ਮੁਫਤ ਵੰਡੀਆਂ ਜਾ ਰਹੀਆਂ ਨੇ। ਇਹ ਮੈਨੂੰ ਲੱਗਦਾ ਬਹੁਤ ਵੱਡਾ ਉਪਰਾਲਾ ਹੈ ਇਸ ਮੌਕੇ, ਜਿਸ ਮੌਕੇ ਜਦ ਸਰਕਾਰ ਦੇ ਹੱਥੋਂ ਬਸ ਬਾਹਰ ਹੁੰਦੀ ਆ ਤਾਂ ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਦਾ ਕੰਮ ਸ਼ੁਰੂ ਹੁੰਦਾ, ਐਨਜੀਓਜ਼ ਦਾ। ਔਰ ਲਾਇਨਸ ਕਲੱਬ ਨਕੋਦਰ ਗ੍ਰੇਟਰ ਹਮੇਸ਼ਾ ਹੀ ਆਪਣੇ ਇਸ ਟੀਚੇ ਨੂੰ, ਚਾਹੇ ਉਹ ਅੱਖਾਂ ਦਾ ਕੈਂਪ, ਚਾਹੇ ਉਹ ਮੈਡੀਕਲ ਕੈਂਪ ਹੈ, ਚਾਹੇ ਐਨਵਾਇਰਮੈਂਟ ਦੀ ਗੱਲ ਹੈ, ਚਾਹੇ ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਨੂੰ ਕੋਈ ਮਾਲੀ ਮਦਦ ਕਰਨੀ ਹੈ, ਇਹਦੇ ਵਿੱਚ ਹਮੇਸ਼ਾ ਹੀ ਅਗਰਣੀ ਰਹੀ ਹੈ। ਔਰ ਕਈ ਸਾਲਾਂ ਤੋਂ ਇਸ ਬੀੜੇ ਨੂੰ ਉਹਨਾਂ ਨੇ ਬਣਾਇਆ। ਜਿਹੜਾ ਇੰਟਰਨੈਸ਼ਨਲ ਸਲੋਗਨ ਹੈ ਲਾਇਨਸ ਦਾ ਕਿ ਟੂ ਸਰਵ, ਤੇ ਉਹ ਟੂ ਸਰਵ ਵਿਦ ਲਵ, ਉਸ ਨੂੰ ਮੁੱਖ ਰੱਖਦੇ ਹੋਏ ਬਹੁਤ ਅੱਛਾ ਕੰਮ ਕਰ ਰਹੇ ਨੇ। ਮੈਂ ਪੂਰੀ ਟੀਮ ਨੂੰ, ਸਮੁੱਚੀ ਟੀਮ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਔਰ ਭਰੋਸਾ ਦਿਲਾਣਾ ਕਿ ਜਦ ਜਦ ਡੀਏਵੀ ਕਾਲਜ ਨਕੋਦਰ ਵੱਲੋਂ ਕਿਸੇ ਵੀ ਕਿਸਮ ਦੀ ਜੋ ਲੋੜ ਹੋਊਗੀ, ਅਸੀਂ ਹਮੇਸ਼ਾ ਉਹਦੇ ਵਾਸਤੇ ਤਤਪਰ ਰਹਾਂਗੇ।
Thank you sir.
ਬਹੁਤ ਬਹੁਤ ਸਵਾਗਤ ਹੈ ਢੀਂਗਰਾ ਸਾਹਿਬ ਤੁਹਾਡਾ। ਅੱਜ ਲਾਇਨਸ ਕਲੱਬ ਨਕੋਦਰ ਗ੍ਰੇਟਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਪਟੇਲ ਹਸਪੀਟਲ, ਜੋ ਕਿ ਇੱਕ ਬਹੁਤ ਮਸ਼ਹੂਰ ਮਾਰੂਫ ਹਸਪੀਟਲ ਹੈ, ਉਹਨਾਂ ਨੇ ਸਾਨੂੰ ਇੱਕ ਆਗ੍ਰਹਿ ਕੀਤਾ ਕਿ ਅਸੀਂ ਤੁਹਾਡੇ ਸਹਿਯੋਗ ਨਾਲ ਕੈਂਪ ਲਗਾਉਣਾ ਚਾਹੁੰਦੇ ਹਾਂ। ਤੇ ਉਹ ਪੂਰੀ ਟੀਮ ਜਿਹੜੀ ਹੈ, ਡਾਕਟਰ ਸਿੰਗਲਾ, ਡਾਕਟਰ ਕੋਹਲੀ, ਉਹਨਾਂ ਦੀ ਪੂਰੀ ਟੀਮ, ਪੂਰੇ ਟੈਸਟ, ਪੂਰੀਆਂ ਦਵਾਈਆਂ ਲੈ ਕੇ ਉਹ ਅੱਜ ਸਾਡੇ ਵਿਹੜੇ ਤੇ ਪਹੁੰਚੇ ਆ। ਔਰ ਸਾਡੇ ਤਮਾਮ ਮੈਂਬਰ, ਪ੍ਰਿੰਸੀਪਲ ਸਾਹਿਬ ਔਰ ਸ਼ਹਿਰ ਦੇ ਹੋਰ ਪਤਵੰਤੇ ਸੱਜਣ, ਅਸੀਂ ਉਹਨਾਂ ਕੋਲੋਂ ਜਦੋਂ ਵੀ ਕਦੀ ਕੋਈ ਸਹਿਯੋਗ ਮੰਗਦੇ ਹਾਂ ਤਾਂ ਉਹ ਪੂਰੇ ਤਹਿ ਦਿਲ ਨਾਲ ਸਾਨੂੰ ਸਹਿਯੋਗ ਦਿੰਦੇ ਆ। ਅਸੀਂ ਚਾਹੁੰਦੇ ਹਾਂ ਕਿ ਲਾਇਨਸ ਕਲੱਬ ਨਕੋਦਰ ਜੋ ਵੀ ਸੇਵਾ ਦਿੰਦਾ, ਉਹ ਪੂਰੇ ਮਾਸ਼ਰੇ ਨੂੰ ਮਿਲੇ। ਅੱਜ ਕੱਲ੍ਹ ਦੁਨੀਆ 'ਚ ਦੋ ਚੀਜ਼ਾਂ ਜਿਹੜੀਆਂ ਨੇ ਬਹੁਤ ਮਹਿੰਗੀਆਂ ਹੋ ਚੁੱਕੀਆਂ ਨੇ। ਇੱਕ ਤਾਂ ਸਾਨੂੰ ਜਿਹੜੀ ਕੋਈ ਸਿੱਖਿਆ ਹੈ, ਬਹੁਤ ਮਹਿੰਗੀ ਹੱਥੋਂ ਨਿਕਲਦੀ ਜਾ ਰਹੀ ਹੈ, ਲੇਕਿਨ ਉਸ ਤੋਂ ਵੀ ਜ਼ਰੂਰੀ ਹੈ ਸਾਡੀਆਂ ਸਿਹਤ ਜਿਹੜੀਆਂ ਸੇਵਾਵਾਂ ਹਨ। ਤੇ ਲਾਇਨਸ ਕਲੱਬ ਹਮੇਸ਼ਾ ਇੱਕ ਦੋ ਬਸ ਹਫ਼ਤਿਆਂ ਦੇ ਅੰਤਰਾਲ ਤੋਂ ਬਾਅਦ ਅਸੀਂ ਕੋਈ ਨਾ ਕੋਈ ਕੈਂਪ ਜਿਹੜਾ ਆਯੋਜਿਤ ਕਰਦੇ ਹਾਂ। ਅਸੀਂ 5 ਮਈ ਨੂੰ ਇੱਕ ਬਹੁਤ ਵੱਡਾ ਆਈ ਕੈਂਪ ਫੇਰ ਲਗਾਉਣ ਜਾ ਰਹੇ ਹਾਂ ਔਰ ਇਸ ਤਰ੍ਹਾਂ ਹੀ ਅਸੀਂ ਸਮਾਜ ਦੀਆਂ ਜਿਹੜੀਆਂ ਸੇਵਾਵਾਂ ਉਹ ਕਰਦੇ ਹਾਂ। ਲੇਕਿਨ ਕੋਈ ਵੀ ਸੇਵਾ ਜਿਹੜੀ ਹੈ ਉਹ ਤਾਂ ਹੀ ਸੰਪੰਨ ਹੁੰਦੀ ਹੈ ਜੇ ਸਮਾਜ ਉਸ ਨੂੰ ਸਹਿਯੋਗ ਦੇਵੇ। ਹਮੇਸ਼ਾ DAV college Nakodar, AS higher secondary school Nakodar ਜਾਂ ਕਿਸੇ ਨੂੰ ਵੀ ਅਸੀਂ ਜੇ ਐਡਵਾਂਸ ਵਿੱਚ ਆਗ੍ਰਹਿ ਕਰਦੇ ਹਾਂ ਤਾਂ ਉਹ ਕਦੀ ਸਾਨੂੰ ਇਨਕਾਰ ਨਹੀਂ ਕਰਦੇ। ਸ਼ਹਿਰ ਵਿੱਚ ਕੈਂਪ ਲਗਾਉਣ ਦਾ ਮੂਲ ਅਰਥ ਹੁੰਦਾ ਹੈ ਕਿ ਸ਼ਹਿਰ ਵਾਸੀਆਂ ਨੂੰ ਔਰ ਇੱਕ ਜਗ੍ਹਾ ਐਸੀ ਜਿੱਥੇ ਪਹਿਲੋਂ ਹੀ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਮੌਜੂਦ ਹੋਣ। ਹਮੇਸ਼ਾ ਸਾਨੂੰ ਕਾਲਜ ਪੂਰੀਆਂ ਸਹੂਲਤਾਂ ਦਿੰਦਾ ਹੈ, ਪ੍ਰੈਮਸਿਸ ਦਿੰਦਾ ਹੈ ਔਰ ਪ੍ਰਿੰਸੀਪਲ ਸਾਹਿਬ ਦੀ ਜਿਹੜੀ ਆਪਣੀ ਨਿੱਜੀ ਸ਼ਿਰਕਤ ਹੈ, ਉਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੁੰਦੀ ਹੈ ਕਿ ਉਹ ਆਪ ਇਹਨਾਂ ਦੇ ਰੁਝੇਵੇਂ ਹੈ। ਅੱਜ ਸੰਡੇ ਸੀ, ਲੇਕਿਨ despite the fact he is here ਔਰ ਅਸੀਂ ਸਾਰੇ ਮੈਂਬਰ ਔਰ ਪੂਰਾ ਪਟੇਲ ਹਸਪੀਟਲ ਜਿਹੜਾ ਹੈ ਅੱਜ ਇਸ ਨਕੋਦਰ ਇਲਾਕੇ ਦੀ ਡਿਸਪੋਜ਼ਲ ਤੇ ਹੈ ਔਰ ਅਸੀਂ ਇਸ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇਗਾ ਤੇ ਅਸੀਂ ਲੋਕਾਂ ਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਹਨ ਉਹ ਦਿੰਦੇ ਰਵਾਂਗੇ। ਸਾਨੂੰ ਜਿਸ ਤਰ੍ਹਾਂ ਦੀ ਕੋਈ ਡਿਮਾਂਡ ਸ਼ਹਿਰ ਵਿੱਚੋਂ ਮਿਲਦੀ ਹੈ ਕਿ ਆਹ ਕੈਂਪ ਹੈ, ਆਹ ਕੈਂਪ ਹੈ, ਅਸੀਂ ਉਸ ਦੇ ਅਨੁਸਾਰ ਜਿਹੜਾ ਹੈ ਉਹ ਕੈਂਪ ਲਗਾਉਂਦੇ ਹਾਂ। ਜ਼ਿਆਦਾਤਰ ਪ੍ਰੋਬਲਮ ਅੱਜ ਕੱਲ੍ਹ ਲੋਕਾਂ ਨੂੰ ਡਾਇਬਟੀਜ਼, ਅਸਥਮਾ ਔਰ ਆਰਥੋਪੈਡਿਸ਼ਨ, ਜਿਹੜੇ ਸਾਨੂੰ ਹੱਡੀਆਂ ਦੀ ਪ੍ਰੋਬਲਮ ਹੈ, ਇਹੀ ਅੱਜ ਮਾਹਿਰ ਡਾਕਟਰ ਜਿਹੜੇ ਆਏ ਨੇ। ਮੈਨੂੰ ਪਟੇਲ ਹਸਪੀਟਲ ਦੇ ਜਿਹੜੇ PRO mister Sharma ਨੇ, ਉਹਨਾਂ ਨੇ ਦੱਸਿਆ ਕਿ ਜਿਹੜੇ ਟੈਸਟ ਇੱਥੇ ਕਰ ਰਹੇ ਹਾਂ, ਜਿਹੜੀਆਂ ਦਵਾਈਆਂ ਇੱਥੇ ਦੇ ਰਹੇ ਹਾਂ, ਜੇ ਬਾਅਦ ਵਿੱਚ ਵੀ ਤੁਸੀਂ ਆਪਣੀ ਪਰਚੀ ਤੇ, ਕਲੱਬ ਦੀ ਪਰਚੀ ਤੇ ਪੇਸ਼ੈਂਟ ਰੈਫਰ ਕਰੋਗੇ ਤੇ ਅਸੀਂ 50% ਆਫ ਦਾਂਗੇ ਤੁਹਾਨੂੰ। ਇਹ ਬਹੁਤ ਵੱਡੀ ਸਹੂਲਤ ਹੈ ਕਿ ਐਡਾ ਵੱਡਾ ਹਸਪੀਟਲ ਆਮ ਪੇਸ਼ੈਂਟ ਨੂੰ 50% ਛੱਡ ਰਿਹਾ ਵਾ। ਮੇਰੇ ਖਿਆਲ ਪੂਰੇ ਨਕੋਦਰ ਵਾਸਤੇ ਇਹ ਬਹੁਤ ਵਧੀਆ ਗੱਲ ਹੈ ਔਰ ਮੈਂ ਮੀਡੀਆ ਰਾਹੀਂ ਚਾਹੂੰਗਾ ਕਿ ਇਹ ਗੱਲ ਜਿਹੜੀ ਹੈ ਨਕੋਦਰ ਵਿੱਚ, ਪੂਰੇ ਇਲਾਕੇ 'ਚ ਪਹੁੰਚਾਇਆ ਜਾਏ ਕਿ ਹਸਪੀਟਲ ਜਿਹੜਾ ਐਡਾ ਇੱਕ ਨਾਮਵਰ ਹਸਪੀਟਲ ਹੈ, ਉਹ ਸਾਨੂੰ ਇਹ ਸੇਵਾਵਾਂ ਜਿਹੜੀਆਂ ਦੇ ਰਿਹਾ ਨੇ। ਸ਼ਰਮਾ ਜੀ ਨੇ ਸਾਨੂੰ ਪਹਿਲਾਂ ਹੀ ਫੋਨ ਤੇ ਕੰਟੈਕਟ ਕੀਤਾ ਔਰ ਅੱਜ ਇਹਨਾਂ ਨੇ ਆ ਕੇ ਦੱਸਿਆ ਕਿ ਅਸੀਂ ਜਿਹੜੀਆਂ ਸੇਵਾਵਾਂ ਵਾ ਉਹ ਕਲੱਬ ਲਈ ਔਰ ਇਸ ਇਲਾਕੇ ਲਈ 50% ਬਹੁਤ ਸਾਰੇ ਟੈਸਟ ਜਿਹੜੇ ਨੇ, ਕਿਉਂਕਿ ਟੈਸਟ ਬਹੁਤ ਮਹਿੰਗੇ ਨੇ, ਦਵਾਈਆਂ ਉਸ ਤੋਂ ਮਹਿੰਗੀਆਂ ਨੇ।
ਤੇ ਜੇ ਤੁਹਾਨੂੰ ਇੱਕ ਹਸਪੀਟਲ ਤੁਹਾਡੇ ਘਰ, ਤੁਹਾਡੇ ਦਰਵਾਜ਼ੇ ਤੇ ਆ ਕੇ ਇਹ ਸੇਵਾਵਾਂ ਦੇ ਰਿਹਾ ਹੈ, ਤੇ ਮੇਰੇ ਖਿਆਲ ਕਿ ਇਸ ਤੋਂ ਵੱਡੀ ਗੱਲ ਹਸਪੀਟਲ, ਪਟੇਲ ਹਸਪੀਟਲ ਜਿਹੜਾ ਵਾ, ਉਹ ਨਹੀਂ ਕਰ ਸਕਦਾ। ਅਸੀਂ ਸਾਰੇ ਲਾਇਨਸ ਕਲੱਬ ਮੈਂਬਰ, ਪ੍ਰਿੰਸੀਪਲ ਸਾਹਿਬ, ਸਟਾਫ ਔਰ ਪੂਰਾ ਨਕੋਦਰ ਇਲਾਕਾ ਉਹਨਾਂ ਦੇ ਤਹਿ ਦਿਲ ਤੋਂ ਮਮਨੂਨ ਹਾਂ ਕਿ ਉਹਨਾਂ ਨੇ ਸਾਡੇ ਦਰ ਆ ਕੇ ਦਵਾਈਆਂ ਦਿੱਤੀਆਂ, ਡਾਕਟਰਸ ਦਿੱਤੇ ਔਰ ਟੈਸਟ ਜਿਹੜੇ ਨੇ ਉਹਨਾਂ ਵਿੱਚ ਇੰਨੀ ਛੋਟ ਦਿੱਤੀ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ।
ਮੈਂ ਪਟੇਲ ਹਸਪੀਟਲ ਦਾ ਤਹਿ ਦਿਲ ਤੋਂ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਨਕੋਦਰ ਵਿੱਚ ਆ ਕੇ ਜਿਹੜਾ ਅੱਜ ਮੁਫਤ ਮੈਡੀਕਲ ਕੈਂਪ ਲਗਾਇਆ ਹੈ। ਔਰ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅੱਜ ਹੱਡੀਆਂ ਦੇ ਔਰ ਬੀਪੀ ਔਰ ਸ਼ੂਗਰ ਦੇ ਮਾਹਰ ਡਾਕਟਰ ਆ ਕੇ ਆਪਣੀਆਂ ਸੇਵਾਵਾਂ ਦੇ ਰਹੇ ਹਨ ਔਰ ਵੱਡੀ ਗਿਣਤੀ ਵਿੱਚ ਜਿਹੜੇ ਇਲਾਕੇ ਦੇ ਨਿਵਾਸੀ ਜਿਹੜੇ ਹੈਗੇ ਆ ਔਰ ਇਸ ਕੈਂਪ ਦਾ ਬਹੁਤ ਫਾਇਦਾ ਉਠਾ ਰਹੇ ਹਨ। ਔਰ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਟੈਸਟਾਂ ਵਿੱਚ ਔਰ ਕਾਫੀ ਛੂਟ ਦਿੱਤੀ ਜਾ ਰਹੀ ਹੈ ਔਰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਲਾਕਾ ਨਿਵਾਸੀਆਂ ਨੂੰ ਕਿ ਇਸ ਜਿਹੜੀ ਫੈਸਿਲਿਟੀ ਹੈਗੀ ਆ, ਉਹਦਾ ਵੱਧ ਤੋਂ ਵੱਧ ਫਾਇਦਾ ਉਠਾਉਣ।
ਬਹੁਤ ਬਹੁਤ ਸ਼ੁਕਰੀਆ ਜੀ। ਹਾਂ ਸਰ, ਮੈਂ ਗੱਲ ਕਰਾਂ ਸਰ।
ਸਰ, ਮੇਰਾ ਨਾਮ ਗੁਲਸ਼ਨ ਸ਼ਰਮਾ ਹੈ ਔਰ ਮੈਂ ਜਨਰਲ ਮੈਨੇਜਰ ਪਟੇਲ ਹਸਪੀਟਲ ਜਲੰਧਰ ਤੋਂ। ਜੀ। ਪਹਿਲੀ ਗੱਲ ਤੇ ਕਿ ਮੈਂ ਲਾਇਨਸ ਕਲੱਬ ਦੇ ਜਿੰਨੇ ਵੀ ਪ੍ਰਧਾਨ ਸਾਹਿਬ ਔਰ ਸਾਰੇ ਜਿਹੜੇ ਮੈਂਬਰਸ ਨੇ, ਉਹਨਾਂ ਦਾ ਬਹੁਤ ਸ਼ੁਕਰੀਆ ਕਰਦਾ। ਉਹਨਾਂ ਨੇ ਸਾਨੂੰ ਪਟੇਲ ਹਸਪਤਾਲ ਜਲੰਧਰ ਦੇ ਡਾਕਟਰਸ ਨੂੰ ਮੌਕਾ ਦਿੱਤਾ ਨਕੋਦਰ ਵਿੱਚ ਆ ਕੇ ਨਕੋਦਰ ਦੇ ਲੋਕਾਂ ਦਾ ਸੇਵਾ ਕਰਨ ਦਾ। ਅਸੀਂ ਅੱਜ ਦਾ ਜਿਹੜਾ ਕੈਂਪ ਹੈ, ਨੈਚੁਰਲੀ ਲਾਇਨਸ ਕਲੱਬ ਦੇ ਐਸੋਸੀਏਸ਼ਨ ਦੇ ਨਾਲ ਕਰ ਰਹੇ ਹਾਂ। ਜਿੰਨੇ ਵੀ ਤੁਸੀਂ ਅੱਜ ਪੇਸ਼ੈਂਟ ਦੇਖ ਰਹੇ ਹੋ, ਇਹ ਸਾਰੇ ਲਾਇਨਸ ਕਲੱਬ ਦੇ ਮੈਂਬਰਾਂ ਦੀ ਹੀ ਕੰਟਰੀਬਿਊਸ਼ਨ ਹੈਗੀ। ਉਹਨਾਂ ਨੇ ਪੂਰੀ ਮਿਹਨਤ ਕੀਤੀ ਪਿਛਲੇ ਕਾਫੀ ਦਿਨਾਂ ਤੋਂ। ਕਾਫੀ ਲੋਕ ਇੱਥੇ, ਅਰਾਊਂਡ 100 ਦੀ ਪੇਸ਼ੈਂਟਸ ਇੱਥੇ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਔਰ ਕੈਂਪ ਅਜੇ ਚੱਲ ਰਿਹਾ ਹੈ, ਜਿਹਦੇ ਵਿੱਚ ਸਾਡੇ ਕੋਲ ਇਸ ਵੇਲੇ ਪਟੇਲ ਹਸਪੀਟਲ ਤੋਂ ਆਰਥੋਪੈਡਿਕ ਜੁਆਇੰਟ ਰਿਪਲੇਸਮੈਂਟ ਸਰਜਨ, ਜੋ ਕਿ ਹੱਡੀਆਂ ਤੇ ਜੋੜਾਂ ਦੇ ਰੋਗਾਂ ਦੇ ਮਾਹਿਰ ਹੈ, ਪਲੱਸ ਸ਼ੂਗਰ, ਬੀਪੀ, ਥਾਇਰਾਇਡ, ਜਿਹੜੀ ਕਿ ਨਾਰਮਲ ਬਿਮਾਰੀ ਅੱਜ ਕੱਲ੍ਹ ਕਾਮਨ, ਤੁਸੀਂ ਦੇਖੋਗੇ 80% ਲੋਕਾਂ ਨੂੰ ਸੇਮ ਪ੍ਰੋਬਲਮ ਚੱਲ ਰਹੀ ਹੈ ਔਰ ਉਹਦੇ ਮਾਹਿਰ ਡਾਕਟਰ ਸਾਡੇ ਕੋਲ ਅਵੇਲੇਬਲ ਨੇ। ਇਸ ਤੋਂ ਇਲਾਵਾ ਹੱਡੀਆਂ ਦੀ ਕੈਲਸ਼ੀਅਮ ਚੈੱਕ ਕਰਨ ਵਾਸਤੇ ਜਿਹੜਾ ਕਿ 2500 ਰੁਪਏ ਟੈਸਟ ਹੁੰਦਾ, ਉਹ ਅਸੀਂ ਇੱਥੇ ਫ੍ਰੀ ਟੈਸਟ ਕਰ ਰਹੇ ਹਾਂ, ਜਿਸ ਨੂੰ BMD test ਕਹਿੰਦੇ ਹਾਂ। ਇਸ ਤੋਂ ਇਲਾਵਾ ਬੀਪੀ, ਸ਼ੂਗਰ, ਉਹ ਜਨਰਲ ਚੈੱਕਅਪ ਹੋ ਰਹੇ ਨੇ ਔਰ ਮੈਡੀਸਨਸ ਜਿਹੜੇ ਲੋੜਵੰਦ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਮੈਡੀਸਨ ਦੀ ਲੋੜ ਹੈ, ਅਸੀਂ ਉਹਨਾਂ ਨੂੰ ਫ੍ਰੀ ਮੈਡੀਸਨਸ ਦਿੱਤੀਆਂ ਜਾ ਰਹੀਆਂ। ਇਹ ਸਾਰੀ ਜਿਹੜੀ ਐਸੋਸੀਏਸ਼ਨ ਹੈ ਲਾਇਨਸ ਕਲੱਬ ਦੇ ਨਾਲ ਹੈ ਤੇ ਮੈਂ ਲਾਇਨਸ ਕਲੱਬ ਦਾ ਬਹੁਤ ਸ਼ੁਕਰੀਆ ਕਰਦਾ ਔਰ ਇਸ ਤਰ੍ਹਾਂ ਦੇ ਕੈਂਪ ਇਹਨਾਂ ਦੇ ਐਸੋਸੀਏਸ਼ਨ ਦੇ ਨਾਲ ਅਸੀਂ ਗਾਂਹ ਵੀ ਚੱਲਦੇ ਰਵਾਂਗੇ। ਇਹ ਪਹਿਲਾ ਕੈਂਪ ਨਹੀਂ ਹੈ, ਅਸੀਂ ਗਾਂਹ ਵੀ ਲੈ ਕੇ ਆਵਾਂਗੇ।
ਸਰ, ਇੱਕ ਹੋਰ ਗੱਲ ਇਹਨਾਂ ਨੇ ਕਹੀ ਹੈ ਕਿ ਜਿਹੜਾ ਕੋਈ ਪੇਸ਼ੈਂਟ ਇੱਥੋਂ ਰੈਫਰ ਹੋ ਕੇ ਪਟੇਲ ਹਸਪੀਟਲ, ਕਿਉਂਕਿ ਪਟੇਲ ਹਸਪੀਟਲ ਦਾ ਇੱਕ ਨਾਮ ਆ, ਵਿਸ਼ਵ ਦੇ ਵਿੱਚ ਹੀ ਨਾਮ ਆ, ਮੈਂ ਪੰਜਾਬ ਵਿੱਚ ਨਹੀਂ ਕਹਾਂਗਾ, ਦੇਸ਼ ਵਿੱਚ ਨਹੀਂ ਕਹਾਂਗਾ, ਵਿਸ਼ਵ ਵਿੱਚ ਵੀ ਨਾਮ ਆ। ਇਹਨਾਂ ਨੇ ਕਿਹਾ ਉਸ ਤੇ ਵੀ 50% ਛੋਟ ਦਿਓ।
ਹਾਂਜੀ, ਉਹਦੇ ਵਿੱਚ ਅਸੀਂ ਨਾ ਇੱਕ ਇਹਨਾਂ ਨੂੰ ਇੱਕ ਜਿਹੜੇ ਬੇਸਿਕ ਟੈਸਟ ਹੁੰਦੇ ਨੇ, ਜਿਹੜੇ ਕਿ ਨਾਰਮਲੀ ਹਰ ਇੱਕ ਪੇਸ਼ੈਂਟ ਨੂੰ ਲੋੜ ਹੁੰਦੀ ਹੈ, ਜਿਵੇਂ 3 ਮਹੀਨੇ ਦੀ ਸ਼ੂਗਰ ਹੁੰਦੀ ਹੈ, HbA1c, CBC ਹੁੰਦੀ ਹੈ, ਲਿਪਿਡ ਪ੍ਰੋਫਾਈਲ, ਦਿਲ ਦੇ ਰੋਗਾਂ ਦਾ ਟੈਸਟ ਹੁੰਦਾ, ਫਿਰ ਲੀਵਰ ਦੇ ਟੈਸਟ ਹੁੰਦੇ ਨੇ ਔਰ ਪਲੱਸ ਈਕੋਕਾਰਡੀਓਗ੍ਰਾਫੀ। ਇਹਨਾਂ ਸਾਰੇ ਟੈਸਟਾਂ ਦੇ ਅਸੀਂ 50% ਦਾ ਇੱਕ ਪੈਕੇਜ ਬਣਾਤਾ ਹੈ। 50% ਡਿਸਕਾਊਂਟ ਹੋਏਗਾ। ਜੇ ਲਾਇਨਸ ਕਲੱਬ ਦੇ ਮੈਂਬਰ ਵੱਲੋਂ ਪਰਚੀ ਆ ਜਾਏਗੀ ਕਿ ਇਹ ਪੇਸ਼ੈਂਟ ਨੂੰ ਇਹ ਪੈਕੇਜ ਦੇਣਾ, ਅਸੀਂ ਉਹ ਸਾਡੇ ਕੋਲ ਪੇਸ਼ੈਂਟ ਆਉਣਗੇ, ਅਸੀਂ ਉਹਨਾਂ ਨੂੰ ਦੇ ਦਾਂਗੇ।
ਡਾਕਟਰ ਸਾਹਿਬ, ਪਹਿਲੇ ਅੱਖਾਂ ਦਾ ਕੈਂਪ ਲਾਉਂਦੇ ਰਹੇ ਨੇ ਬਤਰਾ ਸਾਹਿਬ ਨੇ, ਇਹ ਨੇ, ਅਸੀਂ ਇਹਨਾਂ ਨੇ ਕੈਂਪ ਕੋਈ ਨਹੀਂ ਲਾਇਆ। ਅਸੀਂ ਵੀ ਇਹਨਾਂ ਨੂੰ ਇੱਕ ਟਰਾਈ ਦੇ ਤੌਰ ਤੇ, ਯਾਨੀ ਕਿ ਇੱਕ ਦੋ ਪੇਸ਼ੈਂਟ ਕੋਲ ਪਰਚੀ ਲਿਖਾ ਕੇ ਤੇ ਇਹਨਾਂ ਨੂੰ ਭੇਜਿਆ ਜਲੰਧਰ। ਸਾਨੂੰ ਬੜੀ ਖੁਸ਼ੀ ਹੋਈ ਕਿ ਉਹਨਾਂ ਦੇ ਆਪਰੇਸ਼ਨ ਹੋ ਗਏ।
ਕੈਂਪ ਤੋਂ ਬਗੈਰ ਹੋ ਗਏ।
ਬਹੁਤ ਬਹੁਤ ਵਧੀਆ ਗੱਲ ਹੈ ਜੀ। ਅਸੀਂ ਜਿਹੜੇ ਵੀ ਪੇਸ਼ੈਂਟ ਇਹਨਾਂ ਵੱਲੋਂ ਆਣਗੇ, ਅਸੀਂ ਜੋ ਵੀ ਸਾਡੇ ਹਸਪੀਟਲ ਵੱਲੋਂ ਮਦਦ ਹੋ ਸਕਦੀ ਜ਼ਰੂਰ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਅੱਜ ਕੱਲ੍ਹ ਕੁਝ ਤਬਕਾ ਐਸਾ ਹੈ ਜਿਹੜਾ ਕੋਈ ਪੈਸੇ ਨਹੀਂ ਖਰਚ ਸਕਦਾ, ਜਿਨ੍ਹਾਂ ਕੋਲ ਪੈਸੇ ਹੈ ਨਹੀਂ, ਆਪਰੇਸ਼ਨ ਦੇ
ਉਹਦੇ ਵਾਸਤੇ ਨਾ, ਉਹਦੇ ਵਾਸਤੇ ਸਾਡੇ ਹਸਪੀਟਲ ਦੇ ਵਿੱਚ ਇੱਕ ਸਟੇਟ ਹੈਲਥ ਅਥਾਰਟੀ ਵੱਲੋਂ ਇੱਕ ਪਾਲਿਸੀ ਹੈ ਆਯੁਸ਼ਮਾਨ ਭਾਰਤ।
ਜੀ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਯੁਸ਼ਮਾਨ ਭਾਰਤ ਨਾਲ ਇੰਪੈਨਲਮੈਂਟ ਲੈਣ ਦੀ। ਜਿੱਦਣ ਮੇਰੀ ਆਯੁਸ਼ਮਾਨ ਭਾਰਤ ਨਾਲ ਇੰਪੈਨਲਮੈਂਟ ਹੋ ਜਾਏਗੀ, ਉਹਦੇ ਵਿੱਚ ਕਾਫੀ ਸਰਜਰੀਆਂ ਜਿਹੜੀਆਂ ਕਿ ਫ੍ਰੀ ਹੋ ਜਾਣਗੀਆਂ। ਉਹ ਮੈਂ ਲਾਇਨਸ ਕਲੱਬ ਦੇ ਮੈਂਬਰਸ ਨੂੰ ਸਾਰਿਆਂ ਨੂੰ, ਪ੍ਰਧਾਨ ਸਾਹਿਬ ਨੂੰ ਦੱਸ ਦਾਂਗਾ ਵੀ ਉਸ ਸਰਜਰੀਆਂ ਦੇ ਵਿੱਚ ਜਿਹੜੇ ਸਰਜਰੀ ਅਸੀਂ ਫ੍ਰੀ ਕਰ ਸਕਦੇ ਹੋਵਾਂਗੇ ਆਯੁਸ਼ਮਾਨ ਭਾਰਤ, ਜਿੱਦਣ ਮੇਰੀ ਇੰਪੈਨਲਮੈਂਟ ਹੋ ਗਈ, ਮੈਂ ਉਹਨਾਂ 'ਚ ਵੀ ਫ੍ਰੀ ਸਰਜਰੀ ਕਰਾਵਾਂਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਰਵਿੰਦਰਪਾਲ ਬਤਰਾ ਐਜ਼ ਏ PRO ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਕ ਮੈਡੀਕਲ ਮੇਲੇ ਨੂੰ ਤੁਸੀਂ ਕਵਰ ਕਰਨ ਆਏ ਹੋ। ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਜਦੋਂ ਤੁਸੀਂ ਇਸ ਮੈਡੀਕਲ ਮੇਲੇ ਨੂੰ ਮੀਡੀਆ 'ਚ ਦਿਖਾਲੋਗੇ ਤੇ ਸ਼ਹਿਰ ਦੇ ਹੋਰ ਬਹੁਤ ਲੋਕੀ ਦੇਖਣਗੇ ਤੇ ਉਹ ਵੀ ਅਗਾਂਹ ਆਉਣ ਵਾਲੇ ਟਾਈਮ ਵਿੱਚ ਇੱਥੇ ਆਉਣਗੇ, ਉਹਦਾ ਮੌਕੇ ਦਾ ਫਾਇਦਾ ਲੈਣਗੇ। ਨੰਬਰ 2 ਤੇ ਮੈਂ ਆਪਣੇ ਸਤੀਸ਼ ਬਜਾਜ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਉਹ ਅਹਿਮ ਕੜੀ ਹੈ ਇਸ ਕੈਂਪ ਨੂੰ ਲਾਉਣ ਵਾਸਤੇ। ਤੇ ਬਾਕੀ ਅਸੀਂ ਮੈਡੀਕਲ ਕੈਂਪ ਲਾਉਂਦੇ ਹਾਂ ਅਸੀਂ, ਸਾਡਾ ਮੇਨ ਮੁੱਦਾ ਇਹ ਹੁੰਦਾ ਵੀ ਉਸ ਟਾਈਮ ਜਿਹੜੀ ਮੇਨ ਪ੍ਰੋਬਲਮ ਸ਼ਹਿਰ ਵਿੱਚ ਜਾਂ ਚੱਲ ਰਹੀ ਹੈ, ਉਹਨੂੰ ਮੱਦੇਨਜ਼ਰ ਰੱਖ ਕੇ ਉਹ ਬਿਮਾਰੀ ਦਾ ਆਪਾਂ ਜ਼ਿਆਦਾ ਦੇਖਦੇ ਹਾਂ। ਜਿੱਦਾਂ ਅੱਜ ਕੱਲ੍ਹ ਚੱਲ ਰਹੀ ਹੈ ਜੀ, ਜੋੜਾਂ ਦੇ ਹੱਡੀਆਂ ਦੇ ਦਰਦ ਚੱਲ ਰਹੀ ਹੈ, ਆਪਾਂ ਉਹਦੇ ਵਾਸਤੇ ਅੱਜ ਕੱਲ੍ਹ ਜ਼ਿਆਦਾ ਧਿਆਨ ਦੇ ਰਹੇ ਹਾਂ ਇਸ ਮੈਡੀਕਲ ਕੈਂਪ ਦੇ ਵਿੱਚ। ਤੇ ਆਉਣ ਵਾਲੇ ਟਾਈਮ 'ਚ ਅਸੀਂ ਇੱਦਾਂ ਹੀ ਮੈਡੀਕਲ ਕੈਂਪ ਲਾਉਂਦੇ ਰਵਾਂਗੇ ਜੀ।
ਸਰ, ਕੋਈ ਫੋਨ ਨੰਬਰ ਜੇ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋ?
ਹਾਂਜੀ, ਤੁਸੀਂ ਮੇਰਾ ਨੰਬਰ ਨੋਟ ਕਰ ਲਓ, 9814235180। ਬਾਕੀ ਦੂਸਰਾ ਨੰਬਰ ਸਾਡੇ ਵਿਨੇ ਸਰ ਦਾ ਹੈਗਾ ਜੀ, ਉਹ ਤੁਹਾਨੂੰ ਦੱਸ ਦਿੰਦੇ ਜੀ।
ਜੀ ਸਰ।
98146, 98146 60921। ਜੀ। ਅਸੀਂ ਪਬਲਿਕ 'ਚ ਹੀ ਰਹਿੰਦੇ ਹਾਂ। ਪਿਛਲੇ ਦਿਨਾਂ ਵਿੱਚ ਸਾਡੇ ਹੀ ਸਟਾਫ ਮੈਂਬਰ ਨੈਣ ਸਿੰਘ ਨੇ ਕੋਈ ਬਹੁਤ ਗਰੀਬ ਪਰਿਵਾਰ ਤੋਂ ਇੱਕ ਬੱਚਾ ਸਾਨੂੰ ਦਿੱਤਾ ਕਿ ਇਹਦੀਆਂ ਅੱਖਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਅਸੀਂ ਉਸ ਵੇਲੇ ਪਰਚੀ ਬਣਾ ਕੇ ਉਹ ਰੈਫਰ ਕੀਤਾ ਔਰ ਡਾਕਟਰ ਸਾਹਿਬ ਨੇ ਬਿਨਾਂ, ਡਾਕਟਰ ਅਮਨਦੀਪ ਜਿਹੜੇ ਰੈਟੀਨਾ ਹਸਪੀਟਲ ਜਲੰਧਰ ਚਲਾਉਂਦੇ ਨੇ, ਬਿਨਾਂ ਉਹ ਤੋਂ ਕੁਛ ਚਾਰਜ ਕੀਤੇ ਅੱਜ ਉਹ ਬੱਚਾ ਜਿਹੜਾ ਵਾ ਆਪਣੀਆਂ ਦੋਵਾਂ ਅੱਖਾਂ ਨਾਲ ਦੇਖ ਸਕਦਾ ਵਾ। ਠੀਕ ਹੈ ਜੀ। ਅਸੀਂ ਸਿਰਫ ਉਪਰਾਲਾ ਕਰਦੇ ਹਾਂ, ਸਾਨੂੰ ਜੋ ਅੱਗੋਂ ਹੁੰਗਾਰਾ ਮਿਲਦਾ ਨਾ, ਉਹ ਬਹੁਤ ਪ੍ਰਸ਼ੰਸਨੀय ਹੈ ਡਾਕਟਰ ਸਾਹਿਬ ਦਾ। ਜਿੱਦਾਂ ਤੁਹਾਨੂੰ ਹੁਣੇ ਗੁਲਸ਼ਨ ਜੀ ਨੇ ਕਮਿਟ ਕੀਤਾ ਵਾ ਕਿ ਜੇ ਤੁਸੀਂ ਸਾਡੇ ਨਾਲ ਤਾਵੁਨ ਕਰੋਗੇ ਤੇ ਅਸੀਂ ਵੀ ਤੁਹਾਨੂੰ 50% ਦੇਵਾਂਗੇ। ਅਸਲ ਵਿੱਚ ਜ਼ਰੂਰਤ ਢਿੰਗਰਾ ਸਾਹਿਬ ਇਸ ਗੱਲ ਦੀ ਹੈ ਕਿ ਜਿਹੜੇ ਕਲੱਬਸ ਨੇ ਨਾ, ਉਹ ਅੱਗੇ ਆਉਣ, ਉਹ ਸੇਵਾ ਦੇਣ ਲੋਕਾਂ ਨੂੰ। ਲੋਕੀ ਸੇਵਾ ਲੈਣ ਨੂੰ ਤਿਆਰ ਹੈ। ਜਿੰਨੀ ਦੇਰ ਤੱਕ ਅਸੀਂ ਜਾ ਕੇ ਸਮਾਜ 'ਚ ਵਿਚਰਾਂਗੇ ਨਹੀਂ, ਸਮਾਜ ਨੂੰ ਦੱਸਾਂਗੇ ਨਹੀਂ, ਲੋਕੀ ਫਾਇਦਾ ਨਹੀਂ ਲੈ ਸਕਦੇ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਤੁਹਾਨੂੰ ਕੈਂਪ ਦੀਆਂ ਦਿਖਾ ਰਹੇ ਸੀ, ਜਿਹੜਾ ਲਾਇਨਜ ਕੱਲਬ ਨਕੋਦਰ ਗ੍ਰੇਟਰ ਵੱਲੋਂ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਸ਼ੰਕਰ ਰੋਡ ਤੇ। ਮੈਡੀਕਲ ਕੈਂਪ ਦੇ ਵਿੱਚ ਬਹੁਤ ਦੂਰੋਂ ਦੂਰੋਂ ਇੱਥੇ ਜਿਹੜੇ ਪੇਸ਼ੈਂਟ ਮਰੀਜ਼ ਆਏ ਨੇ ਔਰ ਫਾਇਦਾ ਲੈ ਰਹੇ ਨੇ ਇਸ ਕੈਂਪ ਦਾ। ਲਾਇਨ ਕਲੱਬ ਨਕੋਦਰ ਗ੍ਰੇਟਰ ਦੇ ਬਾਰੇ ਮੈਂ ਕਹਿ ਦਵਾਂ, ਇਹ ਟਾਈਮ ਤੋਂ ਟਾਈਮ ਅੱਖਾਂ ਦਾ ਕੈਂਪ, ਮੈਡੀਕਲ ਕੈਂਪ, ਅਤੇ ਜੇ ਕੋਈ ਕੈਂਪ ਇਸ ਦੇ ਵਿੱਚ ਨਹੀਂ ਪਹੁੰਚਦਾ, ਜਿਹੜੇ ਇਹਨਾਂ ਨੇ ਫੋਨ ਨੰਬਰ ਦੱਸੇ ਆ, ਉਹਨਾਂ ਫੋਨ ਨੰਬਰਾਂ ਤੇ ਕੰਟੈਕਟ ਕਰਕੇ ਤੇ ਜਲੰਧਰ ਜਾ ਕੇ ਆਪਣਾ ਫ੍ਰੀ ਇਲਾਜ ਵੀ ਕਰਾ ਸਕਦਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।